ਹਰਚੋਵਾਲ। ਆਹ ਦੇਖੋ, ਸਾਡੇ ਗੱਡੀਆਂ ਨੂੰ ਚਾਰ ਚਾਰ ਪੰਜ ਪੰਜ ਦਿਨ ਹੋ ਗਏ। ਡਰਾਈਵਰਾਂ ਦਾ ਦੇਖੋ ਬੁਰਾ ਹਾਲ ਹੈਗਾ। ਆਹ ਦੇਖੋ, ਬਹੁਤ ਬੁਰਾ ਹਾਲ ਆ। ਆਹ ਖੜੇ ਆ, ਹੁਣ ਰੋਟੀ ਬਣਾ ਰਹੇ ਆਂਗੇ। ਉਦੋਂ ਰੋਟੀ ਅਰਬੀ ਦੀ ਸਬਜ਼ੀ ਬਣਾਈ ਆ। ਆਹ ਦੇਖੋ, ਬਾਈ ਹੁਣ ਤਿਆਰ ਹੈਗਾ ਰੋਟੀ ਬਣਾਉਣ। ਹਾਂ, ਆਟਾ ਗੁੰਨ ਕੇ ਹਟਿਆ ਹੈਗਾ ਤੇ ਨਾਲ ਦੀਆਂ ਪਿਆਲੀ ਉਹ ਕਰਕੇ। ਉਹ ਦੇਖੋ, ਗੱਡੀ ਬੀਅਰ ਦੀ ਭਰੀ ਖੜੀ ਆ। ਇਹ ਤੋਂ ਬਾਅਦ ਬੀਅਰ ਭਰਾਂਗੇ। ਆਹ ਸਾਡਾ ਰਸੋਈ ਹੈਗੀ।
ਹਾਂ ਹਾਂ, ਟਾਈਮ ਪਾਸ ਕਰੀ ਜਾਂਦੇ।
ਹੂੰ।
ਉਹ ਵਿੱਚ ਥੋੜੀ ਜਗ੍ਹਾ।
ਦਿਖਾਉਂਦੇ ਆ ਕੀ ਹਾਲ ਚਾਲ ਆ। ਦੇਖੋ, ਇਹ ਹੈਗਾ ਹਰਚੋਵਾਲ। ਗੱਡੀਆਂ ਦਾ ਬਹੁਤ ਬੁਰਾ ਹਾਲ ਆ। ਮੱਕੀ ਵਾਲੀਆਂ ਗੱਡੀਆਂ ਖੜੀਆਂ ਨੇ ਸਾਰੀਆਂ। ਆਹ ਦੇਖੋ, ਇਹ ਬੁਰਾ ਹਾਲ ਆ। ਇਹ ਫੈਕਟਰੀ ਆ ਹਰਚੋਵਾਲ ਤੇ ਆਪਣੀ ਮੋਟਰ ਖੜੀ ਆ, ਦੇਖੋ ਜੀ, ਸਤਾਨਵੇਂ ਸੱਤਰ। ਉਰੇ ਮੱਕੀ ਵਾਲੀਆਂ ਗੱਡੀਆਂ ਦਾ ਬਹੁਤ ਬੁਰਾ ਹਾਲ ਆ। ਦੇਖੋ, ਬਰਸਾਤ ਹੋ ਰਹੀ ਆ, ਕੋਈ ਉਰੇ ਸੁਣਵਾਈ ਨਹੀਂ, ਕੋਈ ਹੋਰ ਨਹੀਂ ਹੋਰ ਆ। ਦੇਖੋ, ਬਹੁਤ ਬੁਰਾ ਹਾਲ ਆ। ਦੇਖੋ ਕੀ ਕਰੋ, ਕੋਈ ਮੱਕੀ ਦੀ ਜਾਂ ਕਣਕੀ ਕਣਕੀ ਦੀ ਗੱਡੀ ਨਾ ਲਿਆਵੇ, ਬਹੁਤ ਬੁਰਾ ਹਾਲ ਆ। ਪੰਜ ਪੰਜ ਛੇ ਛੇ ਦਿਨ ਗੱਡੀਆਂ ਖਾਲੀ ਨਹੀਂ ਹੁੰਦੀਆਂ। ਉਹ ਦੇਖੋ ਕੀ ਹਾਲ ਚਾਲ ਹੈਗਾ। ਇੱਕ ਮੀਂਹ ਪੈ ਰਿਹਾ ਆ। ਦੇਖੋ, ਡਰਾਈਵਰ ਵਿਚਾਰੇ ਕਿਵੇਂ ਉੱਪਰ ਚੜੇ ਫਿਰਦੇ ਨੇ। ਉਰੇ ਹਰਚੋਵਾਲ ਕੋਈ ਗੱਡੀ ਨਾ ਲੈ ਕੇ ਆਵੇ ਮੱਕੀ ਵਾਲੀ, ਉਹਦੇ ਵਾਲੀ। ਉਰੇ ਭਰਾਵਾ ਸੱਤ ਸੱਤ ਦਿਨ ਗੱਡੀਆਂ ਖਾਲੀ ਨਹੀਂ ਹੁੰਦੀਆਂ, ਤਾਂ ਮੀਂਹ ਨੇ ਬੁਰਾ ਹਾਲ ਕਰ ਰੱਖਿਆ ਹੈਗਾ। ਆਪਣੀ ਮੋਟਰ ਆ ਗਈ, ਤਰਪਾਲ ਪਾਈ ਵੀ ਆ। ਦੇਖੋ, ਬਰਸਾਤ ਨੇ ਬੁਰਾ ਹਾਲ ਕਰ ਰੱਖਿਆ। ਦੇਖੋ ਕਿਵੇਂ ਗੱਡੀਆਂ ਖੜੀਆਂ ਨੇ। ਹੁਣ ਆਪਾਂ ਆਪਣੀ ਮੋਟਰ ਤੇ ਚੱਲਦੇ ਹਾਂ। ਇਹ ਹੈਗੀ ਹੂੰ। ਦੇਖੋ ਦੇਖੋ, ਆਹ ਫੈਕਟਰੀ ਆ। ਮੀਂਹ ਪੈ ਰਿਹਾ, ਬੰਦਾ ਕਰ ਵੀ ਕੀ ਸਕਦਾ ਗਾ, ਦੇਖੋ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਦਿਖਾਉਂਦੇ ਤੁਹਾਨੂੰ ਹਰਚੋਵਾਲ। ਗੱਡੀਆਂ ਬਹੁਤ ਆ ਗਈਆਂ ਨੇ ਉਰੇ ਮੱਕੀ ਦੀਆਂ, ਕਿਣਕੀ ਦੀਆਂ। ਬਹੁਤ ਬੁਰਾ ਹਾਲ ਆ ਉਰੇ। ਦੇਖੋ ਕੀ ਹਾਲ ਚਾਲ ਆ। ਔਰ ਘੱਟੋ ਘੱਟ ਪੰਜਾਹ ਸੱਠ ਗੱਡੀਆਂ ਖੜੀਆਂ ਨੇ ਉਰੇ, ਆਉਣ ਦਾ ਕੋਈ ਫਾਇਦਾ ਨਹੀਂ। ਅੱਗੇ ਦੇਖ ਲਓ ਦੋਸਤੋ, ਬਹੁਤ ਬੁਰਾ ਹਾਲ ਆ, ਆ ਕੇ ਫਸ ਗਿਆ ਉਰੇ। ਤੇ ਹੁਣ ਕਰਨਾ ਡਿਨਰ, ਵੱਜ ਚੁੱਕੇ ਇੱਕ ਇੱਕ ਵੱਜ ਚੁੱਕਿਆ ਰਾਤ ਦਾ।
ਤੇ
ਆਪਾਂ ਕਰਾਂਗੇ ਡਿਨਰ, ਰੋਟੀ ਖਾ ਕੇ ਆਪਾਂ ਦੁਬਾਰਾ ਗੱਡੀ ਕਰਨੀ ਆ ਰੈਡੀ।
ਗੱਡੀ ਭਰਨ ਤੇ ਕੁੜੀ ਹਵਾ ਦੋ ਦਿਨ ਲਾਤੇ।
ਦੇਖੋ ਢਾਬੇ ਤੇ ਬਹੁਤ ਜ਼ਿਆਦਾ ਰਸਤਾ ਕੱਲਾ ਮੋਟਰਸਾਈਕਲ ਲੰਘਦਾ ਉਰੋਂ ਦੀ, ਟਰੈਕਟਰ ਕਾਰ ਲੰਘਦੇ, ਹੁਣ ਟਿੱਪਰ ਆਉਣਗੇ, ਔਖਾ ਹੋ ਰਿਹਾ ਯਾਰ।
ਇਹਨਾਂ ਨੂੰ ਦਿਖਾਇਆ।